ਜਲੰਧਰ ਰੂਰਲ ਜਿਹੜੀ ਸਾਡੀ ਪੁਲਿਸ ਹੈਗੀ ਹੈ, ਰੂਰਲ ਪੁਲਿਸ ਨੂੰ ਇੱਕ ਸਫਲਤਾ ਹਾਸਲ ਮਿਲੀ ਕਿ ਜਿਹਦੇ ਵਿੱਚ 4 ਕਿਲੋ ਅਫੀਮ ਜਿਹੜੀ ਹੈਗੀ ਹੈ, ਸਾਡੇ ਸੀਆਈਏ ਟੀਮ ਨੇ, ਜਿਹੜੇ ਐਸਆਈ ਨਿਰਮਲ ਸਿੰਘ ਤੇ ਸਾਡੇ ਇੰਸਪੈਕਟਰ ਪੁਸ਼ਪ ਬਾਲੀ, ਇਹਨਾਂ ਦੀ ਟੀਮ ਜਿਹੜੀ ਇੰਸਪੈਕਟਰ ਸੀਆਈਏ ਨੇ, ਇਹਨਾਂ ਦੀ ਟੀਮ ਨੂੰ ਸਫਲਤਾ ਹਾਸਲ ਮਿਲੀ। ਤਾਂ 4 ਕਿਲੋ ਅਫੀਮ ਜਿਹੜੀ ਬਰਾਮਦ ਹੋਈ ਤੇ ਦੋ ਦੋਸ਼ੀ ਨੇ ਜਿਹੜੇ ਇੱਕ ਸੰਦੀਪ ਸਿੰਘ ਤੇ ਇੱਕ ਗੁਰਪ੍ਰੀਤ ਸਿੰਘ ਹੈ, ਇਹਨਾਂ ਨੂੰ ਅਸੀਂ ਜਿਹੜਾ ਹੈਗਾ ਅਰੈਸਟ ਕੀਤਾ ਹੈਗਾ। ਥਾਣਾ ਪਤਾਰਾ ਦੇ ਵਿੱਚ ਜਿਹੜਾ 79 ਨੰਬਰ ਮੁਕੱਦਮਾ ਇਹਨਾਂ ਦੇ ਦਰਜ ਕੀਤਾ, 18 ਘਾਟ 85 ਜਿਹੜੀ ਸੈਕਸ਼ਨ ਦੇ ਤਹਿਤ ਕੀਤਾ। ਇਹ ਦੋ ਵਿਅਕਤੀ ਜਿਹੜੇ ਹੈਗੇ ਨੇ ਲੁਧਿਆਣਾ ਏਰੀਆ ਦੇ ਰਹਿਣ ਵਾਲੇ ਨੇ ਪਾਏ ਗਏ। ਜਿਹੜਾ ਇੱਕ ਦੇ ਉੱਪਰ ਜਿਹੜਾ ਤਿੰਨ ਮੁਕੱਦਮੇ ਪਹਿਲਾਂ ਦਰਜ ਹੋਣੇ ਪਾਏ ਗਏ ਹੈਗੇ ਆ, ਗੁਰਪ੍ਰੀਤ ਸਿੰਘ ਨਾਂ ਦਾ ਜੋ ਸ਼ਖਸ ਹੈ। ਜਿਹੜਾ ਸੰਦੀਪ ਸਿੰਘ ਨਾਂ ਦਾ ਇੱਕ ਸ਼ਖਸ ਹੈ, ਇਹਦੇ ਉੱਪਰ ਇੱਕ ਮੁਕੱਦਮਾ ਜਿਹੜਾ ਦਰਜ ਹੋਣਾ ਪਾਇਆ ਗਿਆ, ਜਿਹੜਾ ਐਕਸਾਈਜ਼ ਐਕਟ ਦਾ ਹੈਗਾ ਸੀ। ਇਹਦੇ ਤੋਂ 21 ਪੇਟੀਆਂ ਸ਼ਰਾਬ ਪਹਿਲਾਂ ਜਿਹੜੀ ਐਕਸਾਈਜ਼ ਦੀ ਡੇਹਲੋਂ ਥਾਣੇ ਦੇ ਵਿੱਚ ਬਰਾਮਦ ਹੋਈ ਸੀ। ਐਂਡ ਜਿਹੜਾ ਦੂਸਰਾ ਗੁਰਪ੍ਰੀਤ ਸਿੰਘ ਹੈ, ਉਸ ਦੇ ਉੱਪਰ 376 ਡੀ ਦਾ ਇੱਕ ਮੁਕੱਦਮਾ ਦਰਜ ਹੈ, ਇੱਕ 399, 402 ਦਾ ਮੁਕੱਦਮਾ ਜਿਹੜਾ ਹੈਗਾ ਆਈਪੀਸੀ ਦਾ ਉਹਦੇ ਤੇ ਪਹਿਲਾਂ ਦਰਜ ਹੋਣਾ ਪਾਇਆ ਗਿਆ ਐਂਡ ਆਰਮਜ਼ ਐਕਟ ਦਾ ਉਹਦੇ ਨਾਲ ਹੈਗਾ ਐਂਡ ਇੱਕ 382 ਵਗੈਰਾ ਜਿਹੜੀ ਸੈਕਸ਼ਨ ਦੇ ਤਹਿਤ ਉਹਦੇ ਉੱਤੇ ਮੁਕੱਦਮੇ ਦਰਜ ਹੋਏ ਹੈਗੇ ਆ। ਇਹ ਜਿਹੜੇ ਹੈਗੇ ਇਹਨਾਂ ਦੀ ਹੁਣ ਪੁੱਛਗਿੱਛ ਕਰ ਰਹੇ ਹੈਗੇ ਆ ਕਿ ਕਿਸ ਏਰੀਆ ਦੇ ਵਿੱਚ ਇਹਨਾਂ ਡਿਲੀਵਰੀ ਕਰਨੀ ਸੀ। ਜਲੰਧਰ ਏਰੀਆ ਦੇ ਵਿੱਚ ਇਹਨਾਂ ਨੇ ਖਾਸ ਤੌਰ ਤੇ ਆ ਕੇ ਜਿਹੜੀ ਅੱਗੇ ਡਿਲੀਵਰੀ ਕਰਨੀ ਸੀ ਐਂਡ ਪਿੱਛੋਂ ਜਿਹੜੀ ਸਾਡੀ ਇਹਨਾਂ ਦੇ ਮੱਧ ਪ੍ਰਦੇਸ਼ ਦੇ ਜਿਹੜੇ ਰਹਿਣ ਵਾਲੇ ਹੈਗੇ ਨੇ, ਜਿੱਥੋਂ ਇਹ ਲੈ ਕੇ ਆਉਂਦੇ ਸੀ। ਤਾਂ ਇਹਨਾਂ ਦੀ ਹੁਣ ਪੁਲਿਸ ਰਿਮਾਂਡ ਤੇ ਇਹਨਾਂ ਦਾ ਹਾਸਲ ਕਰਕੇ ਅੱਗੇ ਜਿਹੜੀ ਮਜ਼ੀਦ ਪੁੱਛਗਿੱਛ ਕੀਤੀ ਜਾਏਗੀ ਕਿ ਪਹਿਲਾਂ ਕਿੰਨੀ ਵਾਰੀ ਇਹ ਜਿਹੜੇ ਲਿਆ ਕੇ ਅੱਗੇ ਸਪਲਾਈ ਕਰ ਚੁੱਕੇ ਨੇ ਐਂਡ ਇਹਨਾਂ ਦਾ ਕਿਸ ਉੱਥੋਂ ਰੇਟ ਨੂੰ ਲੈ ਕੇ ਆਉਂਦੇ ਸੀ, ਅੱਗੇ ਕਿਸ ਰੇਟ ਨੂੰ ਅੱਗੇ ਜਿਹੜੀ ਹੈਗੀ ਹੈ ਸੇਲ ਕਰਦੇ ਸੀ। ਤਾਂ ਆਮ ਤੌਰ ਤੇ ਜਿਹੜੀ 6 ਲੱਖ ਰੁਪਏ ਕਿਲੋ ਦੇ ਹਿਸਾਬ ਨਾਲ ਅੱਗੇ ਜਿਹੜੀ ਹੈਗੀ ਹੈ ਇਹ ਜਿਹੜੀ ਵੇਚ ਦਿੰਦੇ ਹੈਗੇ ਆ। ਰਿਟੇਲ ਦੇ ਵਿੱਚ ਵੀ ਜਿਹੜੀ ਥੋੜ੍ਹੀ ਜ਼ਿਆਦਾ ਮਹਿੰਗੀ ਵੇਚਦੇ ਹੈਗੇ ਆ। ਤਾਂ ਉਹਦੇ ਉੱਤੇ ਅਸੀਂ ਜਿਹੜੀਆਂ ਹੈਗੀਆਂ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।